ਬਬਲੂ ਸ਼ਰਮਾ ਜੀ ਇੱਥੇ ਆ ਗਏ ਨੇ ਉਹਨਾਂ ਦਾ ਵੀ ਸਵਾਗਤ ਕਰਦੇ ਇੱਕ ਮਿੰਟ ਸਕਤੀ ਸਾਹਿਬ ਜੀ ਮੇਰੀ ਗੱਲ ਨਾਲ ਸੁਣਿਓ ਜੀ ਇਹ ਬਿਲਕੁਲ ਸ਼ਾਂਤ ਹੋ ਜਾਓ ਜੀ ਇੱਕ ਮਿੰਟ ਤੁਸੀਂ ਮੱਥਾ ਟੇਕਣਾ ਟੇਕੋ ਨਹੀਂ ਟੇਕਣਾ ਵਾਪਸ ਜਾਓ ਬੋਲਣਾ ਨਹੀਂ ਜੇ ਕਿਸੇ ਨੇ ਬੋਲਣਾ ਨਹੀਂ ਦੀਵਾਨੇ ਪਹਿਲੇ ਗੱਲ ਸੁਣੋ ਅਜੇ ਆਵਾਜ਼ ਆ ਰਹੀ ਹੈ ਜਿਹੜਾ ਬੋਲੇਗਾ ਗੁਰੂ ਨਾਨਕ ਦਾ ਦੇਨਦਾਰ ਹੋਏਗਾ ਗੁਰੂ ਨਾਨਕ ਦੀ ਹਜ਼ੂਰੀ ਚ ਅਜੇ ਕੋਈ ਨਹੀਂ ਬੋਲੇਗਾ ਭਾਈ ਸਾਹਿਬ ਕਹਿੰਦਾ ਮੇਰੀ ਪੀੜੀ ਦਾ ਸਿਧਾਂਤ ਹੈ ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰ ਰਹੇ ਹੋ ਕਿਹੜਾ ਮੇਰੀ ਪੀੜੀ ਕਿਹੜੀ ਰਾਜਨੀਤੀ ਉਹ ਵੀ ਵੀਓ ਤੁਸੀਂ ਫਿਰ ਬੋਲਦੀਆਂ ਸੁਣਦੀਆਂ ਨਹੀਂ ਕਿਹੜੇ ਸਿਧਾਂਤ ਦੀ ਤੁਸੀਂ ਗੱਲ ਕਰਦੇ ਹੋ ਟਾਇਰ ਪਾ ਕੇ ਤੁਹਾਨੂੰ ਸਾੜਿਆ ਜਾ ਤੁਸੀਂ ਫਿਰ ਨਹੀਂ ਸੁਧਰਦੇ ਕਿਹੜੀ ਰਾਜਨੀਤੀ ਕਰਨੀ ਤੁਸੀਂ ਉਹ ਥਰਹਿਣ ਦਿਓ ਤੁਸੀਂ ਜਗਾਰੇ ਉਹ ਤੁਸੀਂ ਨਹੀਂ ਜਗਾਰੇ ਛੱਡਨੇ ਤੁਹਾਡੇ ਅੰਦਰ ਹੈ ਹੀ ਨਹੀਂ ਜ਼ਮੀਰ ਤੁਸੀਂ ਬਹਿ ਕੇ ਚੁੱਪ ਕਰਕੇ ਸਭ ਕੁਝ ਦੇਖਿਆ ਮਰੀ ਹੋਈ ਕੌਮ ਹੈ ਸਾਡੀ ਮਰੀ ਹੋਈ ਟਾਡੇ ਪੱਲੇ ਕੱਖ ਨਹੀਂ ਐ ਉਹ ਯਾਦ ਰੱਖੋ ਮੇਰੀ ਗੱਲੀ ਨੋਟ ਕਰ ਲਿਓ ਦੁਬਾਰਾ ਭੁਗਦੋਗੇ ਸੂਤੀ ਨਹੀਂ ਆਉਂਦਾ ਤੁਸੀਂ ਲੋਕ ਤੁਹਾਨੂੰ ਗੱਲ ਹੀ ਨਹੀਂ ਸਮਝ ਆਉਂਦੀ ਮੈਂ ਲੜਾਂ ਦਿਨ ਰਾਤ ਤੁਰਨ ਵਾਲਾ ਤੁਸੀਂ ਪੱਗਾਂ ਕਿਉਂ ਬੰਨੀਆਂ ਲਾਹ ਕੇ ਥੱਲੇ ਰੱਖੋ ਕੁਰਬਾਨਾਂ ਕਿਉਂ ਮਾਈਆਂ ਜੇ ਮਾਂ ਦੀਆਂ ਦਾਲਾਂ ਖਾ ਕੇ ਬਸ ਤੁਹਾਡਾ ਦਿਮਾਗ ਮਾਂ ਦੀ ਦਾਲ ਬਣ ਗਿਆ ਪੱਲੇ ਕੱਖ ਨਹੀਂ ਤੁਹਾਡੇ ਕੀ ਪੱਲੇ ਰੱਖਿਆ ਤੁਹਾਡੀ ਰਾਜਨੀਤੀ ਇਹ ਕਹਿੰਦੀ ਆਪਣੇ ਧੀਆ ਦੀ ਪੱਤ ਲਵਾ ਕੇ ਤੁਸੀਂ ਉਹ ਸਾਰਾ ਕੁਝ ਆਪਣਾ ਵੇਚ ਦਿਓ ਇਹ ਪੀਲੇ ਪਰਨੇ ਜਿੰਨੂੰ ਜਿੰਨੂੰ ਮਰਜ਼ੀ ਦੇਣੇ ਨੇ ਦੇਸਰੀ ਪਰਨੇ ਇੱਕ ਇਸਰੀ ਪਰਨੇ ਦੀ ਵੈਲਿਊ ਹੈ ਸਾਰਾ ਸਰਪੰਸ ਵਾਰ ਕੇ ਗੁਰਗੋਬਿੰਦ ਸਿੰਘ ਨੇ ਕੇਸਰੀ ਪਰਨਾ ਦਿੱਤਾ ਤਾਂ ਤੁਸੀਂ ਕਿੱਥੇ ਰੋਲ ਦਿੱਤਾ ਕਿਰਪਾਨਾ ਕਿੱਥੇ ਰੋਲ ਦੇਣੀ ਮੈਂ ਕੀਰਤਨ ਨਹੀਂ ਕਰਨਾ ਸੀ ਅੱਜ ਮੈਨੂੰ ਮਾਫ ਕਰਨਾ ਮੇਰਾ ਅੰਦਰ ਕੀਰਤਨ ਕਰਨ ਜੋਗਾ ਨਹੀਂ ਹੈ ਔਰ ਮੁੜ ਕੇ ਯਾਦ ਰੱਖਿਓ ਆਪਣੀ ਜ਼ਿੰਦਗੀ ਚ ਇੰਦੋਰ ਦੁਬਾਰਾ ਨਹੀਂ ਆਵਾਂ ਇਹ ਵਚਨ ਕਰਕੇ ਜਾ ਰਿਹਾ ਹਾਂ ਗੁਰੂਗਰੰਦ ਸਾਹਿਬ ਦੀ ਜੂਰੀ ਚ ਦੁਬਾਰਾ ਇੰਦੋਰ ਨਹੀਂ ਆਵਾਂ ਕੁਝ ਨਹੀਂ ਤੁਸੀਂ ਬੁੱਝਦੇ ਲੋ ਇਹ ਮੇਰਾ ਪਚਨ ਰਿਹਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਦੁਬਾਰਾ ਇੰਦੋਰ ਨਹੀਂ ਆਵਾਂਗਾ ਆਪਣੀ ਜ਼ਿੰਦਗੀ 'ਚ। ਉਹ ਨਹੀਂ ਹੋ ਗਿਆ ਕੰਮ ਨਹੀਂ ਹੋਣਾ ਨਹੀਂ ਚਾਹੀਦਾ ਸੀ। ਜੇ ਤੁਸੀਂ ਜਿੰਦਾ ਹੁੰਦੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਮੈਂ ਵੀ ਤੇ ਬੋਲ ਰਿਹਾ ਨਾ। ਹਾਂ। ਹੁਣ ਬੋਲੇ। मेरी बारी मेरी बोल रहे हो उस समय कितने सी नहीं मेरी बारी बोल रहे हो आके उस समय कितने सी बेनती है भाई साहब बेनती है कि आपने एक प्लीज चुप रहो जी प्लीज चुप रहो आपने ये है कि केसरी शिरोपे पर किसे नु दिता गया मिमिंटो दिता गया है असी अज तो नहीं अज तो भी साल पुरानी पंद्रह साल पुरानी साड़ी धारणा है असं किसी सिरोपा नहीं देंगे ਸ਼ਰਦਾ ਕਿਸੇ ਨਹੀਂ ਦਿੰਦੇ ਇਸ ਕਰ ਤੁਸੀਂ ਪਰਚੋਲ ਕਰਿਓ ਤੁਸੀਂ ਕੀ ਕੀਤਾ ਮੈਂ ਆਪਣਾ ਕੀਰਤਨ ਕਰਕੇ ਆਪਣੇ ਟਾਈਮ ਸੇ ਰੱਬ ਨਾਲ ਅੰਦਰ ਛੱਡ ਜਾਣਾ ਇਹ ਹੁਣ ਤੁਸੀਂ ਪਰਚੋਲ ਕਰਿਓ ਜੇ ਮੈਂ ਗਲਤ ਆ ਮੈਨੂੰ ਰੱਬ ਬੁਗਤੇਗਾ ਜੇ ਤੁਸੀਂ ਗਲਤ ਹੋ ਗੁਰੂ ਨਾਨਕ ਤੁਹਾਨੂੰ ਦੇਖੇ ਤੁਨ ਸਤਿਵਚਨ ਆਪ ਜੀ ਦੇ ਬੋਲੇ ਸੋ ਨਿਹਾਲ ਦਾ ਜਕਾਰਾ ਛੱਡ ਕੇ ਸਭ ਲੋਕਾਂ ਦਾ ਨਹੀਂ ਬੋਲੇ ਸੋ ਨਿਹਾਲ ਨਹੀਂ ਜਕਾਰਾ ਨਹੀਂ ਛੱਡਣਾ ਖੁਸ਼ ਕਰ ਦਿਓ ਜਕਾਰਾ ਨਹੀਂ ਛੱਡਣਾ ਮੈਂ ਕੀਰਤਨ ਕਰੂੰਗਾ ਗੁਰੂ ਨਾਨਕ ਦੇ ਜਕਾਰਾ ਜਕਾਰੇ ਦਾ ਅਰਥ ਸਮਝੋ ਪਹਿਲੇ ਜੋ ਆਪ ਠੀਕ ਸਮਝੋ ਕਰੋ ਆਪ ਵਿਦਵਾਨ 啊。